ਜੋ ਅੱਜ ਜਾ ਰਿਹਾ ਹੈ, ਉਸ ਨੂੰ ਜਾ ਹੀ ਲੈਣ ਦਿਓ। ਜੇਕਰ ਉਹ ਅੱਜ ਰੁਕ ਗਿਆ ਤਾਂ ਕੱਲ੍ਹ ਚਲਿਆ ਹੀ ਜਾਵੇਗਾ। ਜਦੋਂ ਤੁਹਾਡੀ ਕਿਸਮਤ ਨਾ ਸਾਥ ਦੇਵੇ ਤਾਂ ਸਮਝ ਜਾਇਓ, ਸਿਰਫ ਤੁਹਾਡੀ ਮਿਹਨਤ ਹੀ ਤੁਹਾਡਾ ਸਾਥ ਦੇਵੇਗੀ। ਤੁਸੀਂ ਜਿੰਨੇ ਜ਼ਿਆਦਾ ਇਮਾਨਦਾਰ, ਸੱਚੇ ਤੇ ਸਿੱਧ ਪੱਧਰੇ ਹੋ ਜਾਓਗੇ, ਉਨੇ ਹੀ ਠੱਗੇ ਜਾਓਗੇ ਤੇ ਉਨੇ ਹੀ ਜ਼ਿਆਦਾ ਧੋਖੇ ਖਾਓਗੇ। ਜੇ ਕਿਸੇ ਦਾ ਸਮਾਂ ਖਰਾਬ ਹੈ ਤਾਂ ਉਸ ਦਾ ਸਾਥ ਜ਼ਰੂਰ ਦਿਓ, ਪਰ ਜੇਕਰ ਕਿਸੇ ਦੀ ਨੀਅਤ ਖਰਾਬ ਹੈ ਤਾਂ ਉਸ ਤੋਂ ਦੂਰੀਆਂ ਬਣਾ ਲੈਣ ਵਿੱਚ ਹੀ ਤੁਹਾਡੀ ਭਲਾਈ ਹੈ। ਜ਼ਿੰਦਗੀ ਛੋਟੀ ਨਹੀਂ ਹੁੰਦੀ, ਬਸ ਅਸੀਂ ਜਿਉਣਾ ਹੀ ਦੇਰੀ ਨਾਲ ਸ਼ੁਰੂ ਕਰਦੇ ਹਾਂ। ਜਦੋਂ ਤੱਕ ਰਸਤੇ ਸਮਝ ਆਉਂਦੇ ਨੇ, ਉਦੋਂ ਤੱਕ ਵਾਪਸੀ ਦਾ ਸਮਾਂ ਹੋ ਜਾਂਦਾ ਹੈ। ਕਦੇ ਵੀ ਰਿਸ਼ਤੇ ਕਮਜ਼ੋਰ ਨਹੀਂ ਹੋਣੇ ਚਾਹੀਦੇ। ਜੇ ਇੱਕ ਨੇ ਚੁੱਪ ਧਾਰੀ ਹੋਵੇ ਤਾਂ ਦੂਜੇ ਨੂੰ ਆਵਾਜ਼ ਲਾਜ਼ਮੀ ਦੇਣੀ ਚਾਹੀਦੀ ਹੈ। ਸਫਲ ਹੋ ਜਾਣਾ ਕੋਈ ਇੰਨੀ ਵੱਡੀ ਗੱਲ ਨਹੀਂ ਹੁੰਦੀ, ਪਰ ਸਫਲਤਾ ਨੂੰ ਸਾਂਭ ਕੇ ਰੱਖਣਾ ਬਹੁਤ ਵੱਡੀ ਗੱਲ ਹੁੰਦੀ ਹੈ। ਤਾਸ਼ ਦਾ ਜੋਕਰ ਤੇ ਆਪਣਿਆਂ ਤੋਂ ਮਿਲੀ ਠੋਕਰ ਸਾਰੀ ਬਾਜੀ ਹੀ ਪਲਟ ਦਿੰਦੇ ਨੇ। ਕਿੰਨੀ ਅਜੀਬ ਜਿਹੀ ਗੱਲ ਹੈ, ਭਰੋਸਾ ਕਿਸੇ ਇਨਸਾਨ ਦੀ ਅਸਲੀਅਤ ਨੂੰ ਜਾਣ ਕੇ ਹੀ ਸ਼ੁਰੂ ਹੁੰਦਾ ਹੈ ਤੇ ਫਿਰ ਉਸ ਇਨਸਾਨ ਦੀ ਅਸਲੀਅਤ ਜਾਣ ਲੈਣ ਤੋਂ ਬਾਅਦ ਹੀ ਖਤਮ ਹੋ ਜਾਂਦਾ ਹੈ। ਇਹ ਦੁਨੀਆ ਬੜੀ ਮਤਲਬੀ ਹੈ, ਇਸ ਤੋਂ ਅਛਾਈ ਦੀ ਭੋਰਾ ਵੀ ਉਮੀਦ ਨਾ ਕਰਿਓ। ਇੱਥੇ ਕੋਈ ਤੁਹਾਡੇ ਨਾਲ ਹਮੇਸ਼ਾ ਨਹੀਂ ਰਹਿਣ ਵਾਲਾ। ਜੇ ਵਾਕਈ ਅੱਗੇ ਵਧਣਾ ਚਾਹੁੰਦੇ ਹੋ ਤਾਂ ਇਕੱਲੇ ਚੱਲਣਾ ਸਿੱਖੋ। ਇਸ਼ਕ ਵੀ ਚਾਹੁੰਦੇ ਹੋ ਤੇ ਸਕੂਨ ਵੀ ਚਾਹੁੰਦੇ ਹੋ, ਕਮਾਲ ਹੀ ਕਰਦੇ ਹੋ, ਮੱਸਿਆ ਦੀ ਰਾਤ ਵਿੱਚ ਚੰਦਰਮਾ ਚਾਹੁੰਦੇ ਹੋ। ਰਾਤ ਨੂੰ ਰੋ ਕੇ ਸੌਣਾ ਤੇ ਸਵੇਰੇ ਉੱਠ ਕੇ ਕਿਸੇ ਨੂੰ ਮਹਿਸੂਸ ਵੀ ਨਾ ਹੋਣ ਦੇਣਾ, ਇਹ ਹੁਨਰ ਵੀ ਜ਼ਿੰਦਗੀ ਹੀ ਸਿਖਾਉਂਦੀ ਹੈ। ਕਿਸੇ ਗੱਲ ਦਾ ਗਿਆਨ ਨਾ ਹੋਣਾ ਉਨਾ ਸ਼ਰਮਨਾਕ ਨਹੀਂ ਹੁੰਦਾ, ਜਿੰਨਾ ਸਿੱਖਣ ਦੀ ਇੱਛਾ ਹੀ ਨਾ ਰੱਖਣਾ ਹੁੰਦਾ ਹੈ। ਛੱਡਣ ਵਾਲੇ ਤਾਂ ਛੱਡ ਹੀ ਜਾਂਦੇ ਨੇ, ਮੁਕਾਮ ਭਾਵੇਂ ਕੋਈ ਵੀ ਹੋਵੇ। ਨਿਭਾਉਣ ਵਾਲੇ ਨਿਭਾ ਹੀ ਜਾਂਦੇ ਨੇ, ਹਾਲਾਤ ਭਾਵੇਂ ਕੋਈ ਵੀ ਹੋਵੇ। ਕਿਸੇ ਨੂੰ ਪਿਆਰ ਕਰੋ ਤਾਂ ਇੰਨਾ ਕੁ ਕਰੋ ਕਿ ਉਹ ਜਦੋਂ ਵੀ ਕਿਸੇ ਤਕਲੀਫ ਵਿੱਚ ਹੋਵੇ ਤਾਂ ਉਸ ਨੂੰ ਸਭ ਤੋਂ ਪਹਿਲਾਂ ਤੁਹਾਡੀ ਹੀ ਯਾਦ ਆਵੇ। ਜੇਕਰ ਚਾਹੁੰਦੇ ਹੋ ਕਿ ਤੁਹਾਨੂੰ ਸਾਰੇ ਸੁਣਨ ਤਾਂ ਹੋਰਾਂ ਨੂੰ ਸੁਣਨ ਦਾ ਮਨ ਵੀ ਰੱਖੋ। ਜੇ ਕੁਝ ਆਖਣ ਦੇ ਲਈ ਜੀਭ ਮਿਲੀ ਹੈ ਤਾਂ ਸੁਣਨ ਦੇ ਲਈ ਕੰਨ ਵੀ ਰੱਖੋ। ਕੁਝ ਲੋਕ ਸਾਡਾ ਫਾਇਦਾ ਚੱਕਦੇ ਹੋਏ ਵੀ ਇਸ ਤਰ੍ਹਾਂ ਪੇਸ਼ ਆਉਂਦੇ ਨੇ ਕਿ ਜਿਵੇਂ ਸਾਡਾ ਫਾਇਦਾ ਚੱਕ ਕੇ ਵੀ ਉਹ ਸਾਡੇ 'ਤੇ ਅਹਿਸਾਨ ਕਰ ਰਹੇ ਹੋਣ।